ਕਿ ਇਹ ਡੱਲਾ ਸਾਹਿਬ ੋਖੇ ਹੈਗੇ ਆ ਤੇ ਕੋਈ ਚੀਜ਼ ਇਹਨਾਂ ਨੇ ਖਾਤੀ ਨਹੀਂ ਇਹ 72 ਸਾਲਾਂ ਦੇ ਐ ਤੇ ਕੈਂਸਰ ਦੀ ਬਿਮਾਰੀ ਵੀ ਹੈਗੀ ਹੈ ਪਰ ਇਹਨਾਂ ਦੇ ਵਿੱਚ ਹੱਥ ਸਿੱਖ ਕੌਮ ਦਾ ਪੂਰਾ ਹੈਗਾ ਜੀ ਤੇ ਨਾਲ ਪਿੱਛੇ ਨਹੀਂ ਹੁਣ ਇਹਨਾਂ ਨੇ ਮੁੜਦਾ ਤੇ ਮੈਂ ਮੋਤੀ ਤੇ ਸਾਥ ਤੇ ਬੀਜਪੀ ਅਰਸ਼ਸ ਨੂੰ ਅਪੀਲ ਕਰਦੇ ਕਿ ਤੁਸੀਂ ਇੰਨੇ ਦੂਰ ਕਿਸਾਨਾਂ ਤੋਂ ਮਜ਼ਦੂਰਾਂ ਤੋਂ ਸਿਕੋਂ ਤੋਂ ਨਾ ਚਲੇ ਜਾਓ ਜੀਜ ਨਾਲ ਤੋਡਾ ਫੈਦਰ ਨਹੀਂ ਹੋਣਾ ਅੱਜ ਜਿਹੜਾ ਵੀ ਕੋਈ ਕਸ਼ਮੀਰ ਹਿਮਾਚਲ ਪ੍ਰਦੇਸ਼ ਤੋਂ ਤੁਰਦਾ ਹੈ ਪੰਜਾਬ ਤੋਂ ਤੁਰਦਾ ਹੈ ਦਿੱਲੀ ਜਾਣ ਨੂੰ ਕਨਿਆਣੀ ਵਿੱਚੋਂ ਰਸਤੇ ਸਾਰੇ ਬੰਦ ਕੀਤੇ ਹੋਏ ਆ। ਜਾਂ ਤਾਂ ਸੇ ਰਾਜਸਥਾਨ ਵਿੱਚ ਚੌਦੀ ਜਾ ਸਦੇ ਆ। ਜਾਂ ਫਿਰ ਪਾਕਿਸਤਾਨ ਤੋਂ ਗੇੜਾ ਕੱਢ ਕੇ ਗੁਜਰਾਤ ਦੀ ਥਾਂ ਉੱਥੋਂ ਦਿੱਲੀ ਪਹੁੰਚ ਸਕਦੇ ਆ। ਇਹ ਬਿਲਕੁਲ ਇੱਕ ਨਕਸ਼ਾ ਤੁਸੀਂ ਨਵੇਂ ਦੇਸ਼ ਦਾ ਬਣਾਤਾ। ਜੀ ਦੇ ਵਿੱਚ ਪੰਜਾਬ ਵੀ ਆਉਂਦਾ। राजस्थान ਦਾ ਹਿੱਸਾ ਹੁੰਦਾ ਹੈ ਜੰਮੂ ਕਸ਼ਮੀਰ ਹੁੰਦਾ ਹੈ ਹਿਮਾਚਲ ਪ੍ਰਦੇਸ਼ ਲਦਾਖ ਹੁੰਦਾ ਤੇ ਇਹ ਤੁਸੀਂ ਦੇਖ ਲਓ ਤੁਸੀਂ ਆਪ ਕਰ ਰਹੇ ਹੋ ਮੋਦੀ ਸਾਹਿਬ ਬੀਜੇਪੀ ਤੇ ਆਰਐਸਐਸ ਹੁਣ ਜਤੋਂ ਦਾ ਇਹ ਮੋਟਰ ਲੱਗਿਆ ਹੈ ਤਰੇਬ ਕੋਈ 100 ਕਿਸਾਨ ਪੂਰਾ ਹੋ ਚੁੱਕਿਆ ਹੈ ਜਿਹੜਾ ਪਿਛਲਾ 2020-21 ਦੇ ਵਿੱਚ ਮੋਰਚਾ ਲੱਗਿਆ ਸੀ ਉਦੋਂ 800 ਕਿਸਾਨ ਪੂਰਾ ਤੇ ਸ਼ਹੀਦ ਹੋ ਗਿਆ ਸੀਗਾ ਤੇ ਸ਼ਹੀਦਿਆਂ ਤੋਂ ਸਿੱਖ ਮੂੰਹ ਨਹੀਂ ਫੇਰਦੇ ਹੈਗੇ ਇਹ ਤੁਹਾਨੂੰ ਅਸੀਂ ਦੱਸ ਤੀਏ ਫਰਾਂਸ ਦੇ ਵਿੱਚ ਬ੍ਰਿਟਾਨੀਆ ਦੇ ਵਿੱਚ ਕਿਸਾਨਾਂ ਦੇ ਮੋਰਚੇ ਲੱਗੇ ਹੈ ਪਰ ਉਹ ਸਿਆਣੀਆਂ ਸਰਕਾਰਾਂ ਨੇ ਬਿਲਕੁਲ 4-5 ਦਿਨਾਂ ਦੇ ਵਿੱਚ ਕਿਸਾਨਾਂ ਦੀਆਂ ਗੱਲਾਂ ਸੁਣ ਕੇ ਜੋ ਉਹਨਾਂ ਨੂੰ ਮੁਸ਼ਕਿਲਾਂ ਸੀਗੀਆਂ ਹੱਲ ਕਰਤੀਆਂ ਅੱਜ ਸਾਡੇ ਜਿਹੜੇ ਮਾਸਟਰ ਨੇ ਮਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਬਹੁਤ ਵਧ ਗਈਆਂ ਪਰ ਕਿਸਾਨ ਦਾ ਗੁਜ਼ਾਰਾ ਨਹੀਂ ਹੋ ਰਿਹਾ 1947 ਤੋਂ ਪਹਿਲਾਂ ਸਾਡੇ ਪੰਜਾਬ ਦੇ ਖੇਤੀਬਾਜ਼ੀ ਵਜ਼ੀਰ ਸੀਗੇ ਸਰ ਛੋਟੂ ਰਾਮ ਉਹਨਾਂ ਨੇ ਇੱਕ ਦਮ ਕਾਗਜ਼ ਦੇ ਉੱਤੇ ਦਸਤਖਤ ਕਰਕੇ ਸਾਰੇ ਕਿਸਾਨ ਜ਼ਿਮੀਂਦਾਰਾਂ ਦੇ ਕਰਜ਼ੇ ਮਾਫ਼ ਕਰਤੇ ਸੀਗੇ ਜਿਹਦੇ ਨਾਲ ਬਹੁਤ ਜ਼ਿਆਦਾ ਖੁਸ਼ੀ ਪੈਦਾ ਹੋਣ ਲੱਗ ਪਈ ਅਸੀਂ ਬਹੁਤ ਸਾਰੇ ਪਾਕਿਸਤਾਨ ਤੋਂ ਆਏ ਹਾਂ ਤੇ ਇੱਥੇ ਆ ਕੇ ਹਰਿਆਵਲ ਪੈਦਾ ਕੀਤੀ ਹੈ ਜੇ ਤੁਸੀਂ ਪਾਕਿਸਤਾਨ ਚਲੇ ਜਾਓ ਤੁਹਾਨੂੰ ਪਤਾ ਲੱਗੂਗਾ ਕਿ ਪਾਕਿਸਤਾਨ ਆਪਣੀ ਕਣਕ ਰੂਸ ਤੋਂ ਮੰਗਾਉਂਦਾ ਹੈ ਤੇ ਸਾਡੀ ਵਟ ਪਾਕਿਸਤਾਨ ਦੇ ਨਾਲ ਲੱਗੀ ਹੋਈ ਹੈ ਸਾਡੀ ਮੰਗ ਦੇ ਉੱਤੇ ਬਾਰਡਰ ਕਿਉਂ ਨਹੀਂ ਖੋਲਦੇ ਜਿਹੜੀ ਜੀਰੀ ਹੈ ਤੁਸੀਂ ਮੰਡੀਆਂ ਦੇ ਵਿੱਚ ਰੁੜੀ ਹੈ 18 20 20 ਦਿਨ ਕਿਸਾਨ ਮੰਡੀਆਂ ਤੇ ਪੁੰਜੇ ਪੈ ਰਹੇ ਆ ਕਾਂ ਜਾ ਕੇ ਕੱਟ ਲੱਗ ਕੇ ਥੋੜੇ ਭਾਅ ਦੇ ਉੱਤੇ ਇਹ ਜੀਰੀ ਵਿਕੀ ਹੈ ਤੇ ਜੇ ਪਾਕਿਸਤਾਨ ਬਾਰਡਰ ਖੁੱਲ ਜੇਵੇ ਤਾਂ ਅੱਜ ਵੀ ਕੀਮਤ ਜੀਰੀ ਦੀ 8500 ਰੁਪਇਆ ਕਵਿੰਟਲ ਹੈਗੀ ਹੈ ਮੇਰਾ ਕਹਿਣ ਦਾ ਮਤਲਬ ਹੈ ਕਿ ਸਾਡੀ ਗੱਲ ਕਿਉਂ ਨਹੀਂ ਸੁਣੀ ਜਾਂਦੀ ਕਿਉਂਕਿ ਸਾਡੇ ਕੋਲੇ ਬਾਦਸ਼ਾਹੀ ਨਹੀਂ ਹੈ ਬਾਦਸ਼ਾਹੀ ਦਾ ਮਤਲਬ ਹੈ ਸੋਵਰਨਿਟੀ ਜਿੰਨਾ ਚਿਰ ਅਸੀਂ ਆਪਣੇ ਆਪ ਦੇ ਮੁਖਤਿਆਰ ਨਹੀਂ ਬਣਦੇ ਉਹਨਾਂ ਚਿਰ ਇਹ ਹਿੰਦੂਤਵਾ ਤੋਂ ਅਸੀਂ ਇਹੋ ਜਿਹਾ ਹਾਲ ਆਪਣਾ ਕਰਾਉਂਦੇ ਰਹਾਂਗੇ ਮੈਂ ਅੰਗਰੇਜ਼ੀ ਦੇ ਵਿੱਚ ਵੀ ਦੱਸਣਾ ਚਾਹੁੰਦਾ ਹਾਂ ਸਾਰੇ ਦੁਨੀਆ ਨੂੰ ਕਿ ਥਿਸ ਇਜ਼ ਦ 23rd ਡੇ Since Sadar Dalliwal has been on a fast and he is a patient of cancer, also he is near his deathbed. In fact, on his deathbed, if he is not saved, then I think all the sick nation will be inflamed and. Modi Shah and his cabal will be responsible for what they are doing to the farmers and the labor the farmer employs. I appeal to all the nations to make Modi and Shah see the ground and bring him to his senses because thousands of farmers have committed suicide and we think their demands are genuine their loans should be waived off immediately and what they want the sp msp that should be put in order this season the dal the pulse Mungi, which was to get a MSP, it was sold at dirt price. So you can imagine what this government of Hindutva is doing to the farmers and the labour that works on the farms. all the human rights organizations all the western democracies who value democracy human rights rule of law principles of natural justice must step in immediately and see that this mortar ends fruitfully because all the farmers want is that they can speak to mr. modi and tell him that what decisions were taken in 2022 when this Murcha had ended, they just want to remind him to implement those promises, which Shah and Modi are obstinate in doing. When Modi was the chief minister of Gujarat, he confiscated the land holdings and farmyards of sixty thousand Sikh farmers. So, you can imagine what this country is becoming. It's not secular anymore. It's become a theocratic Hindutva state. So, to get out of this vicious circle, I think the world leaders should intervene and put some better sense into these two dictate, dictatorial Shah and Modi. Thank you very much. ਵਾਇਕੁ ਜੀ ਕਾ ਕਲਸਾ ਵਾਇਕੁ ਜੀ ਕੀ ਫਤਹ